ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਕਿਸਮਤ। ਸਿਮਰ ਦਾ ਰੋ ਰੋ ਬੁਰਾ ਹਾਲ ਸੀ। ਰੱਬਾ, ਕੀ ਮਾੜਾ ਕੀਤਾ ਤੇਰਾ ਮੈਂ ਜੋ ਮੈਨੂੰ ਇਹ ਦਿਨ ਦੇਖਣ ਨੂੰ ਮਿਲਿਆ। ਇੰਨੀ ਮਾੜੀ ਕਿਸਮਤ ਰੱਬ ਕਿਸੇ ਧੀ ਦੀ ਨਾ ਲਿਖੇ। ਕਿਹੜੇ ਕਰਮ ਮਾੜੇ ਕਰ ਦਿੱਤੇ ਮੈਂ ਪਿਛਲੇ ਜਨਮ ਵਿੱਚ ਜੋ ਮੇਰੇ ਨਾਲ ਐਦਾਂ ਹੋਇਆ। ਰੋ ਰੋ ਸਿਮਰ ਦਾ ਬੁਰਾ ਹਾਲ ਹੋ ਗਿਆ, ਪਰ ਉਸ ਦੀ ਸੁਣਨ ਵਾਲਾ ਉੱਥੇ ਕੋਈ ਨਹੀਂ ਸੀ। ਰੋਂਦੀ ਹੋਈ ਸਿਮਰ ਨੇ ਆਪਣੇ ਸਹੁਰਿਆਂ ਦਾ ਘਰ ਛੱਡ ਕੇ ਜਾਣ ਦਾ ਫੈਸਲਾ ਕਰ ਲਿਆ। ਉਹ ਸਿਮਰ ਜੋ ਸਭ ਕੁਝ ਬਰਦਾਸ਼ਤ ਕਰਦੀ ਰਹੀ ਕਿ ਰਵੀ ਠੀਕ ਹੋ ਜਾਊਗਾ, ਪਰ ਉਹ ਸਿਮਰ ਦੀ ਗਲਤਫਹਿਮੀ ਸੀ। ਰਵੀ ਦਾ ਦਿਮਾਗ ਸਹੀ ਹੋਇਆ ਵਿਗੜ ਗਿਆ। ਸਿਮਰ ਮਜਬੂਰ ਹੋ ਗਈ ਆਪਣਾ ਘਰ ਛੱਡਣ ਲਈ। ਕਹਾਣੀ ਦੇ ਪਾਤਰ ਸਿਮਰਨ ਕੌਰ ਤੇ ਉਸ ਦਾ ਪਤੀ ਰਵੀ ਕੁਮਾਰ ਹੈ। ਰਵੀ ਦਾ ਰੰਗ ਥੋੜ੍ਹਾ ਸਾਂਵਲਾ ਸੀ, ਪਰ ਸਰਕਾਰੀ ਬੈਂਕ ਵਿੱਚ ਨੌਕਰੀ ਕਰਦਾ ਹੋਣ ਕਰਕੇ ਸਿਮਰ ਦੇ ਘਰਦਿਆਂ ਨੇ ਸਿਮਰ ਦਾ ਵਿਆਹ ਰਵੀ ਨਾਲ ਕਰ ਦਿੱਤਾ ਸੀ। ਰਵੀ ਦੇ ਮੁਕਾਬਲੇ ਸਿਮਰ ਗੋਰੀ ਚਿੱਟੀ, ਉੱਚੀ ਲੰਬੀ, ਜਵਾਨ ਹੋਣ ਦੇ ਨਾਲ ਨਾਲ ਪੜ੍ਹੀ ਲਿਖੀ, ਕੰਪਿਊਟਰ ਦਾ ਕੋਰਸ ਕੀਤਾ ਹੋਇਆ ਸੀ। ਉਹ ਆਪਣੇ ਪੇਕੇ ਘਰ ਇੱਕ ਪ੍ਰਾਈਵੇਟ ਜੋਬ ਕਰਦੀ ਸੀ, ਬੱਚਿਆਂ ਨੂੰ ਕੰਪਿਊਟਰ ਸਿਖਾਉਣ ਦੀ। ਸਿਮਰ ਦੇ ਵਿਆਹ ਤੋਂ ਬਾਅਦ ਸਿਮਰ ਦਾ ਫਸਟ ਡੇ ਆਪਣੇ ਸਹੁਰੇ ਘਰ ਠੀਕ ਗੁਜ਼ਰ ਗਿਆ ਸੀ। ਅਗਲੇ ਦਿਨ ਸਿਮਰ ਦੀ ਦੂਜੀ ਨਾਈਟ ਵੀ ਆਪਣੇ ਪਤੀ ਨਾਲ ਹੱਸਦਿਆਂ ਖੇਡਦਿਆਂ ਬੀਤ ਗਈ। ਸਿਮਰ ਖੁਸ਼ ਸੀ ਕਿ ਉਸ ਨੂੰ ਇੰਨਾ ਪਿਆਰ ਕਰਨ ਵਾਲਾ ਪਤੀ ਮਿਲਿਆ ਹੈ। ਪਰ ਸਿਮਰਨ ਕੁਝ ਗੱਲਾਂ ਤੋਂ ਅਣਜਾਣ ਸੀ, ਜਿਨ੍ਹਾਂ ਦਾ ਭੇਤ ਅੱਗੇ ਜਾ ਕੇ ਸਿਮਰਨ ਨੂੰ ਪਤਾ ਲੱਗਣਾ ਸੀ। ਸਿਮਰਨ ਦਾ ਪਹਿਲਾ ਫੇਰਾ ਜੋ ਉਸਨੇ ਆਪਣੇ ਪੇਕੇ ਘਰ ਪਾਉਣਾ ਸੀ, ਉਹ ਉਸੇ ਦਿਨ ਕਰ ਦਿੱਤਾ ਗਿਆ ਸੀ। ਇਸ ਲਈ ਸਿਮਰ ਇੱਕ ਹਫ਼ਤੇ ਬਾਅਦ ਆਪਣੇ ਪੇਕੇ ਘਰ ਵਾਪਸ ਆਈ ਸੀ। ਸਿਮਰਨ ਦਾ ਭਰਾ ਤੇ ਭਰਜਾਈ, ਸਿਮਰਨ ਦੀ ਵੱਡੀ ਭੈਣ, ਜੀਜਾ ਤੇ ਮੰਮੀ ਸਿਮਰਨ ਨੂੰ ਲੈਣ ਆਏ ਸਨ। ਸਿਮਰਨ ਦੇ ਸਹੁਰਿਆਂ ਵੱਲੋਂ ਉਹਨਾਂ ਦੀ ਬਹੁਤ ਸੇਵਾ ਕੀਤੀ ਗਈ। ਘਰ ਵਿੱਚ ਪ੍ਰਧਾਨਗੀ ਸਿਮਰਨ ਦੀ ਜਠਾਣੀ ਦੀ ਜਠਾਣੀ ਪੂਜਾ ਦੀ ਸੀ।